ਸਤਿ ਸ਼੍ਰੀ ਅਕਾਲ ਦੋਸਤੋ, ਇਸ ਤੋਂ ਪਹਿਲਾਂ ਕਿ ਅੱਜ ਦੇ ਹੋਰ ਖਾਸ ਅਪਡੇਟਸ ਵੱਲ ਲੈ ਚੱਲੀਏ, ਇਸ ਵੇਲੇ ਦੀ ਇੱਕ ਹੋਰ ਖਾਸ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੇ ਤੇ ਲੱਗੀ ਐਨਐਸਏ ਨੂੰ ਚੁਣੌਤੀ ਦਿੱਤੀ ਸੀ, ਉਸ ਦੀ ਅੱਜ ਸੁਣਵਾਈ ਹੋਈ, ਜਿਸ ਦੇ ਤਹਿਤ ਮਾਨਯੋਗ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਜਵਾਬ ਤਲਬ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਕਿਉਂ ਐਨਐਸਏ ਲਗਾਈ ਗਈ, ਇਸ ਦਾ ਜਵਾਬ ਦੇਵੋ ਅਤੇ ਅਠਾਈ ਅਗਸਤ ਅਗਲੀ ਤਰੀਕ ਹੈ, ਉਦੋਂ ਤੱਕ ਕਿਹਾ ਗਿਆ ਕਿ ਇਸ ਦਾ ਜਵਾਬ ਬਿਲਕੁਲ ਪੂਰੀ ਡਿਟੇਲ ਦੇ ਵਿੱਚ ਦਿੱਤਾ ਜਾਵੇ। ਸੋ ਇਹ ਸੀ ਇਸ ਵੇਲੇ ਦੀ ਇਹ ਖਾਸ ਖਬਰ। ਆਓ ਤੁਹਾਡੇ ਨਾਲ ਹੁਣ ਹੋਰ ਖਾਸ ਖਬਰਾਂ ਸ਼ੇਅਰ ਕਰਦੇ ਹਾਂ।
ਐਸਜੀਪੀਸੀ ਦੀ ਚੋਣਾਂ ਦੇ ਵਿੱਚ ਹਮਾਇਤ ਵੀ ਕਰਾਂਗੇ ਤੇ ਐਸਜੀਪੀਸੀ ਦਾ ਤਖਤਾ ਵੀ ਪਲਟਿਆ ਜਾਊ ਛੇਤੀ।
ਮਰਨਾ ਹੀ ਹੈ ਨਸ਼ਾ ਕਰਕੇ ਤੇ ਕੋਈ ਨਹੀਂ, ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ। ਘੱਟੋ ਘੱਟ ਕੋਈ ਤੁਹਾਡੀ ਬਰਸੀ ਮਨਾ ਲੇ, ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ। ਕੋਈ ਮਾਂ ਹੀ ਮਿਹਣਾ ਮਾਰਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ਹੀਦ ਹੋਇਆ, ਤੁਸੀਂ ਕੀ ਕੀਤਾ? ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ, ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ, ਤੁਸੀਂ ਕੀ ਕੀਤਾ?
ਮਹਿਸੂਸ ਤੇ ਕਰਕੇ ਵੇਖੋ ਨਾ, ਉਹ ਜਿਹੜੇ ਆਪਾਂ ਬੋਲ ਪੜ੍ਹਦੇ ਹੁੰਦੇ ਆ ਸਵਾ ਲੱਖ ਸੇ, ਤੁਸੀਂ ਮਹਿਸੂਸ ਕਰਕੇ ਵੇਖੋ ਜਦੋਂ ਡਿਬਰੂਗੜ੍ਹ ਤੋਂ ਇੱਕ ਇਕੱਤੀ ਕੁ ਸਾਲਾਂ ਦਾ ਨੌਜਵਾਨ ਆ, ਕਹਿਰੇ ਜੇ ਸਰੀਰ ਦਾ, ਨਿਹੱਥਾ, ਵੀ ਐਨ ਪੂਰਾ ਤਾਮਝਾਮ, ਕਿੰਨੀ ਆਬਾਦੀ ਆ ਭਾਰਤ ਦੀ, ਉਹਦੇ ਇੱਕ ਬੋਲ ਤੋਂ ਡਰ ਰਹੀ ਵੀ ਜੇ ਕੋਈ ਬੋਲ ਗਿਆ ਕੁਝ ਤੇ ਕੁਝ ਹੋ ਸਕਦਾ।
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ, ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਸਤਿ ਸ੍ਰੀ ਅਕਾਲ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੈਠਿਆਂ ਹੀ ਅਜਿਹਾ ਵੱਡਾ ਕੰਮ ਕਰ ਦਿੱਤਾ ਹੈ ਕਿ ਜਿਸ ਦੇ ਲਈ ਹੋਰ ਵੱਡੇ ਵੱਡੇ ਲੀਡਰ ਆਪਣੇ ਇਲਾਕੇ ਦੇ ਲੋਕਾਂ ਦੇ ਗੇੜੇ ਅਤੇ ਮਿੰਨਤਾਂ ਕਰਵਾਉਂਦੇ ਰਹਿੰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਅਜਿਹਾ ਕੀ ਕੀਤਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਦੇ ਰਹਿਣ ਦੇ ਲਈ ਹੁਣੇ Unlimited Gyan ਨੂੰ ਸਬਸਕ੍ਰਾਈਬ ਕਰ ਲੈਣਾ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਕਿਸਾਨਾਂ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਜਥੇਬੰਦੀ ਵੱਲੋਂ ਮੋਰਚਾ ਲਗਾਇਆ ਗਿਆ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਗਈ ਹੈ। ਤੇ ਉੱਥੇ ਹੀ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਅਜਿਹਾ ਕੀ ਕੀਤਾ ਹੈ ਜੇਲ੍ਹ ਦੇ ਵਿੱਚ ਬੈਠੇ ਹੀ, ਜਿਸ ਦੇ ਕਰਕੇ ਉਹਨਾਂ ਦੇ ਚਰਚੇ ਇੱਕ ਵਾਰ ਫਿਰ ਤੋਂ ਛਿੜ ਗਏ ਹਨ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰ ਖੇੜਾ ਨੂੰ ਜੋ ਮੇਨ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਲੰਧਰ ਵਾਲਾ ਹੈ, ਉਸ ਤੋਂ ਜੋ ਇੱਕ ਲਿੰਕ ਰੋਡ ਜਾਂਦਾ ਸੀ, ਉਸ ਦੀ ਹਾਲਤ ਬੇਹੱਦ ਜ਼ਿਆਦਾ ਖਸਤਾ ਸੀ, ਜੋ ਕਿ ਬਹੁਤ ਸਾਲਾਂ ਤੋਂ ਇਸੇ ਤਰ੍ਹਾਂ ਦੀ ਹੀ ਇਹ ਰੋਡ ਸੀ ਅਤੇ ਪਿੰਡ ਦੇ ਲੋਕਾਂ ਦੀ ਇੱਕ ਵੱਡੀ ਮੰਗ ਸੀ ਕਿ ਇਹ ਰੋਡ ਬਣਵਾਈ ਜਾਵੇ, ਪਰ ਹੁਣ ਤੱਕ ਕਿਸੇ ਵੀ ਸਰਕਾਰਾਂ ਦੇ ਜਾਂ ਲੀਡਰਾਂ ਦੇ ਕੰਨੀ ਜੂੰ ਨਹੀਂ ਸਰਕੀ ਸੀ। ਪਰ ਜਿਵੇਂ ਹੀ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੈਠੇ ਬੈਠੇ ਹੀ ਕੌਮ ਵੱਲੋਂ, ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ mp ਬਣਾਏ ਗਏ ਨੇ, ਤਾਂ ਉਹਨਾਂ ਨੇ ਹੁਣ ਆਪਣੇ ਪਿੰਡ ਦੀ ਇਹ ਰੋਡ ਵੀ ਬਣਵਾ ਦਿੱਤੀ ਹੈ, ਜਿਸ ਦੇ ਕਰਕੇ ਪਿੰਡ ਦੇ ਲੋਕ ਇੱਥੇ ਧੰਨਵਾਦ ਕਰਦੇ ਨਹੀਂ ਥੱਕਦੇ।
ਨਵਾਂ ਰੋਡ ਬਣ ਗਿਆ ਜੀ ਭਾਊ ਦੇ ਪਿੰਡ ਨੂੰ, ਜੱਲੂਪੁਰ ਖੇੜੇ ਨੂੰ। ਆਹ ਹੁੰਦਾ ਫਰਕ ਬੰਦੇ ਬੰਦੇ ਦਾ। ਅਰੇ ਵੇਖ ਲਓ, ਬੰਦਾ ਜੇਲ੍ਹ 'ਚ ਜਦੋਂ ਬਾਹਰ ਨਹੀਂ ਆਇਆ, ਦੋ ਲੱਖ ਵੋਟ ਤੇ ਪਹਿਲਾਂ ਜਿਤਾ ਦਿੱਤਾ ਗਿਆ ਵਾ। ਅਠਾਰਾਂ ਫੁੱਟੀ ਸੜਕ, ਅਠਾਰਾਂ ਫੁੱਟੀ ਸੜਕ ਜਿਹੜੀ ਆ, ਇਹ ਰਈਏ ਤੋਂ ਸਪੈਸ਼ਲ ਸਿੱਧੀ ਜੱਲੂਪੁਰ ਖੇੜੇ ਬਣ ਕੇ ਤਿਆਰ ਹੋ ਗਈ ਜੇ। ਵੇਖ ਲਓ, ਅਠਾਰਾਂ ਫੁੱਟੀ ਸੜਕ। ਆਹ ਜੇ ਬੰਦੇ ਦੀ ਰੁਤ- ਬੰਦੇ ਦਾ ਰੁਤ- ਰੁਤਬਾ। ਜਿਹੜੇ ਕਹਿੰਦੇ ਅੰਮ੍ਰਿਤਪਾਲ ਕੀ ਕਰ ਸਕਦਾ, ਕੌਣ ਆ, ਆਹ ਵੇਖ ਲਓ, ਅਜੇ ਬੰਦਾ ਜੇਲ੍ਹ 'ਚ ਆ, ਦੋ ਲੱਖ ਵੋਟ ਤੇ ਜਿਤਾ ਦਿੱਤਾ ਗਿਆ ਜੇਲ੍ਹੋਂ ਹੀ, ਤੇ ਅਠਾਰਾਂ ਫੁੱਟੀ ਸੜਕ ਜੱਲੂਪੁਰ ਤੋਂ ਸਪੈਸ਼ਲ ਸਿੱਧੀ ਪਿੰਡ ਬਾਬੇ ਕਾਲੇ ਮਹਿਰ ਤੱਕ ਜਾ ਰਹੀ ਆ, ਅਠਾਰਾਂ ਫੁੱਟੀ, ਵੇਖ ਲਓ ਜੀ।
ਸਿੱਧੂ ਦਾ ਮੇਰੇ ਵੀ ਵਾਲ ਕੱਟੇ ਸੀ, ਦਾੜੀ ਕੱਟੀ ਸੀ। ਦੀਪ ਸਿੱਧੂ ਤੋਂ ਸਿਲਸਿਲਾ ਸ਼ੁਰੂ ਹੋਇਆ, ਬਾਅਦ ਚ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਇਆ। ਤੇ ਆਪਾਂ ਨਸ਼ਾ ਪੱਤਾ ਵੀ ਕਰਦੇ ਸੀ, ਝੂਠ ਨਹੀਂ ਮਾਰਨਾ ਜੀ, ਗੁਰੂ ਦਾ ਬਾਣਾ ਪਾਇਆ। ਫਿਰ ਉਹਨਾਂ ਕਿਰਪਾ ਕੀਤੀ, ਵਾਲ ਰੱਖੇ ਪਹਿਲਾਂ, ਫਿਰ ਦਾੜਾ ਰੱਖਿਆ। ਫਿਰ ਜਦੋਂ ਮਨ ਪੂਰਾ ਕਿਰਪਾ ਹੋਈ, ਉਸ ਬੰਨੇ ਨਸ਼ੇ ਤੋਂ ਘਟਾਇਆ। ਫਿਰ ਅੱਜ ਮੈਨੂੰ ਦੋ ਮਹੀਨੇ ਹੋ ਚੱਲੇ ਅੰਮ੍ਰਿਤ ਛਕੇ ਨੂੰ।
ਅੰਮ੍ਰਿਤ ਚੜ੍ਹਦੀ ਕਲਾ।
ਕਿਰਪਾ ਪੂਰੀ ਚੜ੍ਹਦੀ ਕਲਾ।
ਬਸ ਆਹੀ ਗੱਲ ਆ ਜਿਹੜੀ ਅਸੀਂ ਬਾਰ-ਬਾਰ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਨੇ ਕੀ ਕੀਤਾ।
ਤੇ ਅਸੀਂ ਭਾਈ ਅੰਮ੍ਰਿਤਪਾਲ ਦੇ ਕਾਰਨ ਤਾਂ ਹੀ ਦਸ ਦਿਨ ਹੋ ਗਏ ਬੈਠੇ ਇੱਥੇ ਆ ਕੇ।
ਆਹ ਕੀਤਾ ਅੰਮ੍ਰਿਤਪਾਲ ਸਿੰਘ ਨੇ। ਅੰਮ੍ਰਿਤਪਾਲ ਸਿੰਘ ਨੇ।
ਸੋ ਦੋਸਤੋ, ਕੀ ਕਹਿਣਾ ਤੁਹਾਡਾ ਜੋ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹਲਕੇ ਖਡੂਰ ਸਾਹਿਬ ਦੇ ਜੋ ਵੋਟਰ ਨੇ ਉਹਨਾਂ ਵੱਲੋਂ ਬੇਹੱਦ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਇਸ ਕੰਮ ਤੇ, ਇਸ ਬਾਰੇ ਤੁਹਾਡੀ ਕੀ ਰਾਏ ਜ਼ਰੂਰ ਕਮੈਂਟ ਕਰਨਾ। ਤੇ ਉੱਥੇ ਹੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਉੱਠ ਰਹੀ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਮੰਗ ਜਾਇਜ਼ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਕਮੈਂਟ ਕਰਕੇ ਆਪਣੀ ਰਾਏ, ਆਪਣੇ ਵਿਚਾਰ ਦੱਸ ਸਕਦੇ ਹੋ ਅਤੇ ਇਹ ਸ਼ੋਅ ਕਰ ਸਕਦੇ ਹੋ ਕਿ ਪੰਜਾਬ ਦੀ ਆਵਾਮ ਇਸ ਮੁੱਦੇ ਤੇ ਕੀ ਚਾਹੁੰਦੀ ਹੈ। ਤੇ ਦੋਸਤੋ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਭਾਈ ਹਰਪ੍ਰੀਤ ਸਿੰਘ ਰਿਹਾ ਹੋ ਗਏ ਨੇ, ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਨਸ਼ਾ ਨਹੀਂ ਕਰਦੇ, ਉਹਨਾਂ ਨੇ ਕਦੇ ਵੀ ਨਸ਼ਾ ਨਹੀਂ ਕੀਤਾ, ਉਹ ਜਿੰਮ ਜ਼ਰੂਰ ਜਾਂਦੇ ਨੇ ਅਤੇ ਸਟਰਾਈਡ ਵੀ ਜ਼ਰੂਰ ਲੈਂਦੇ ਨੇ, ਜਿਸ ਦੇ ਕਰਕੇ ਹੋ ਸਕਦਾ ਉਹਨਾਂ ਦੀ ਡੋਪ ਟੈਸਟ ਪੋਜ਼ੀਟਿਵ ਕੱਢੀ ਗਈ ਹੋਵੇ। ਤੇ ਇੱਥੇ ਉਹਨਾਂ ਨੇ ਇਹ ਤਾਂ ਕਹਿ ਦਿੱਤਾ ਕਿ ਉਹਨਾਂ ਨੇ ਚੋਣਾਂ ਪ੍ਰਚਾਰ ਦੇ ਦੌਰਾਨ ਅਤੇ ਹੋਰ ਵੱਖ-ਵੱਖ ਗਤੀਵਿਧੀਆਂ ਦੇ ਦੌਰਾਨ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਚੋਣ ਰੈਲੀਆਂ ਕੀਤੀਆਂ ਹਨ, ਸਫ਼ਰ ਕੀਤਾ ਹੈ ਅਤੇ ਕੋਈ ਨਸ਼ੇੜੀ ਅਜਿਹਾ ਨਹੀਂ ਕਰ ਸਕਦਾ। ਅਤੇ ਇੱਥੋਂ ਤੱਕ ਵੀ ਲੋਕਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਭਾਈ ਹਰਪ੍ਰੀਤ ਸਿੰਘ ਨੂੰ ਕਹਿ ਦੇਖ ਕੇ ਕੌਣ ਕਹਿ ਸਕਦਾ ਹੈ ਕਿ ਉਹ ਨਸ਼ੇ ਕਰਦੇ ਹਨ, ਇਹ ਸਰਾਸਰ ਉਹਨਾਂ ਤੇ ਇਲਜ਼ਾਮ ਹੈ। ਇਸ ਬਾਰੇ ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਹਰਪ੍ਰੀਤ ਸਿੰਘ ਸਹੀ ਬੋਲਦੇ ਨੇ ਜਾਂ ਫਿਰ ਗਲਤ? ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਤੁਹਾਡੇ ਨਾਲ ਹੁਣ ਸਾਂਝੀ ਕਰਦੇ ਹਾਂ ਵਾਇਰਲ ਹੋ ਰਹੀ ਇੱਕ ਖਾਸ ਭਾਈ ਅੰਮ੍ਰਿਤਪਾਲ ਸਿੰਘ ਦੀ ਪੁਰਾਣੀ ਵੀਡੀਓ ਕਲਿੱਪ।
ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਦੇ ਪਿੱਛੇ ਲੱਗੀ ਹੋਈ ਹੈ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ ਹੈ। ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ ਤੇ ਉਹਨਾਂ ਦੇ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕਿਹਦੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਡਾਹ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਡਾਹ ਡਾਹ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ।
ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ, ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ, ਇਹ ਚੀਜ਼ਾਂ ਜਿਹੜੀਆਂ ਗਲਤ ਨੇ?
ਹੂੰ ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੁਸਾਇਟੀ ਅੱਗੇ।
ਸਿੰਬੋਲਿਕ।
ਜੇ ਅਸੀਂ ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਹੰਕਾਰੀ ਹੈ, ਬਾਣੀ ਦੇ ਕੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ ਤੇ ਉਹਨਾਂ ਦੇ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕਿਹਦੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਡਾਹ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਡਾਹ ਡਾਹ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ।
ਚੌਥੇ ਲੱਗਦਾ ਹੈ ਜਿਹੜੇ ਜਿਹੜੇ
ਗੁਰੂ ਘਰਾਂ ਦੀ ਗੱਲ ਚੱਲੀ ਹੈ ਜੀ। ਗੁਰਦੁਆਰਾ ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ ਪੰਜ ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ ਦਸ ਸਾਲ, ਬਾਰਾਂ ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਹੈ ਵੀ ਹਰ ਪੰਜ ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੀ?
ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ? ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। ਐਸਜੀਪੀਸੀ ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਹੈਂ, ਚਾਬੀਆਂ ਦੇ ਮੋਰਚੇ ਲੱਗੇ ਆ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਇਦਾਂ ਨਾ ਕੱਢੋ ਜੀ, ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਇਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ ਸੰਤਾਲੀ ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, ਡੀਸੀ ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ।